26 26 ਜੂਨ ਨੂੰ ਥਾਣਾ ਸਿਵਲ ਲਾਈਨ ਦੇ ਏਰੀਏ ਕਮਿਸ਼ਨਰੇਟ ਅਮਰਸਰ ਦੇ ਵਿੱਚ ਜੀਆ لال ਵਹਿਲਜੀ ਦੇ ਘਰ ਇੱਕ ਡਕੈਤੀ ਹੋਈ ਸੀ ਉਸ ਡਕੈਤੀ ਦੇ ਵਿੱਚ ਕਾਫੀ ਨਗਦੀ ਅਤੇ ਜਿਹੜੇ ਗਹਿਣੇ ਆ ਚੋਰੀ ਹੋਏ ਸੀ अर्ਲੀ ਮਾਰਨਿੰਗ ਹੋਈ ਸੀ ਬੜੀ ਸੈਂਸੇਸ਼ਨਲ ਬਣੀ ਸੀ ਕਮਿਸ਼ਨਰੇਟ ਅਮਰਸਰ ਪੁਲਿਸ ਨੇ ਸ਼੍ਰੀ ਮਨਿਉ ਰਾਣਾ ਜੀ ਦੀਗਵਾਈ ਹੇਠ ਐਸ ਐਚ ਓ ਅਮੋਲਕ ਅਮਨਦੀਪ ਅਤੇ ਵਿੰਦਰਜੀਤ ਇਨਸਪੈਕਟਰ ਸਾਹਿਬਾਨ ਇਹਨਾਂ ਨੇ ਰਲ ਕੇ ਉਸ ਰਾਬਰੀ ਨੂੰ ਜਿਹੜਾ ਟਰੇਸ ਕੀਤਾ ਤੇ ਜਿਹੜੇ ਉਹਦੇ ਲਗਭਗ 2 ਮੁਲਜ਼ਮਾਂ ਤੋਂ ਬਿਨਾ ਬਾਕੀ ਸਾਰੇ ਮੁਲਜ਼ਮ ਜਿਹੜੇ ਉਹ ਅਰੈਸਟ ਕਰ ਲਏ ਨੇ ਤੇ ਉਹਨਾਂ ਤੋਂ ਕਰੀਬ 41 ਲੱਖ ਰੁਪਿਆ 800 ਗ੍ਰਾਮ ਸੋਨਾ ਇੱਕ ਕਾਰ ਜਿਹੜੀ ਕਿ ਇਸ ਡਕੈਤੀ ਦੇ ਵਿੱਚ ਵਰਤੀ ਗਈ ਸੀ ਹਾਂਡਾ ਐਮਜ਼ ਅਤੇ ਇੱਕ ਮੋਟਰਸਾਈਕਲ ਇਹ ਰਿਕਵਰ ਕਰ ਲਿਆ ਇਹਨਾਂ 'ਚੋਂ ਕੁਝ ਦੋਸ਼ੀ ਆ ਜਿਹੜੇ ਕ੍ਰਾਈਮ ਕਰਨ ਤੋਂ ਬਾਅਦ ਮਹਾਰਾਸ਼ਟਰ ਭੱਜ ਗਏ ਸੀ ਕੁਝ ਮਹਾਰਾਸ਼ਟਰ ਤੋਂ ਕਾਬੂ ਕੀਤੇ ਨੇ ਕੁਝ ਬੰਦੇ ਜਿਹੜੇ ਇੱਥੇ ਲੋਕਲ ਹੈਗੇ ਆ ਇਨਾਂ ਨੂੰ ਮਦਦ ਕਰਨ ਤੇ ਲੌਜਿਸਟਿਕਸ ਕਰਨ ਦੇ ਸੀਗੇ ਉਹ ਕੁਛ ਇਥੋਂ ਗ੍ਰਿਫਤਾਰ ਕੀਤੇ ਨੇ ਕੁੱਲ 7 ਬੰਦੇ ਗ੍ਰਿਫਤਾਰ ਕਰਕੇ 45 ਲੱਖ 40 ਹਜ਼ਾਰ ਰੁਪਏ ਰਿਕਵਰ ਕਰਕੇ 936 ਗ੍ਰਾਮ ਜੁਅਰਲੀ ਜਿਹਦੇ ਚ 800 ਗ੍ਰਾਮ 골ਡ ਆ ਕਾਰ ਤੇ ਮੋਟਰਸਾਈਕਲ ਕਰਕੇ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਇੱਕ ਬਹੁਤ ਵਧੀਆ ਪ੍ਰੋਫੈਸ਼ਨਲ ਤਰੀਕੇ ਨਾਲ ਤੇ ਸੈਂਟੀਫਿਕ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਕੇ ਇਸ ਕੇਸ ਨੂੰ ਵਿਦਨ 3 ਡੇਜ਼ ਆ ਜਿਹੜਾ ਇਸ ਕੇਸ ਨੂੰ ਟ੍ਰੇਸ ਕਰਨ ਦੀ ਕਾਮਯਾਬੀ ਹੈ ਪਲਾਨ ਕਿਸ ਤਰ੍ਹਾਂ ਕੀਤਾ ਸੀ ਇਹ ਮਾਸਟਰਮਾਈਂਡ ਕਿਸ ਤਰ੍ਹਾਂ ਹੋਇਆ ਸੀ ਮਾਸਟਰਮਾਈਂਡ ਜੀਆ لال ਬਹਿਲਜੀ ਦਾ ਇੱਕ ਡਰਾਈਵਰ ਸੀ ਉਸ ਡਰਾਈਵਰ ਦੀ ਇੱਕ ਲੜਕੀ ਸੀ ਸ਼ਿਵਾਨੀ ਉਸ ਸ਼ਿਵਾਨੀ ਲਤਾ ਦਾ ਇੱਕ ਮੰਗੇਤਰ ਸੀ ਉਹ ਆਲਰੇਡੀ ਡਾਈਵੋਰਸ ਸੀ ਉਹਦਾ ਇੱਕ ਮੰਗੇਤਰ ਸੀ ਗੁਰਤੇਕ ਸਿੰਘ ਉਸ ਲੜਕੀ ਨੇ ਗੁਰਤੇਕ ਨੂੰ ਇਹ ਸੂਚਨਾ ਦਿੱਤੀ ਵੀ ਇਹਨਾਂ ਦੇ ਘਰ ਆ ਜਿਹੜਾ ਕਾਫੀ ਜਿਹੜਾ ਧਨ ਦੌਲਤ ਇਦਾਂ ਦਾ ਹੈਗਾ ਉਹਨੇ ਫਿਰ ਗੁਰਤੇਕ ਨੇ ਗਾਂ ਆਪਦੇ ਸਾਥੀ ਗੋਰਪ੍ਰੀਤ ਸੰਦੀਪ ਦੀਪਕ ਹਰਦੇਵ ਇਹਨਾਂ ਨੂੰ ਨਾਲ ਅੰਗੇਜ਼ ਕਰਕੇ ਇਹ अर्ਲੀ ਮਾਰਨਿੰਗ ਉਹਨਾਂ ਨੂੰ ਵੇਟ ਕਰਕੇ ਜਦੋਂ ਬਾਹਰ ਆਉਣਗੇ ਦਰਵਾਜ਼ੇ ਦੇ ਬਾਹਰ ਖੜਕੇ ਤੇ ਏਸੇ ਲੜਕੀ ਨੇ ਇਹਨਾਂ ਨੂੰ ਸੂਚਨਾ ਪ੍ਰਾਪਤ ਸੀ ਵੀ ਉਹਨਾਂ ਦਾ ਲੜਕਾ ਜਾਂ ਹੋਰ ਕੋਈ ਫੈਮਿਲੀ ਮੈਂਬਰ ਉਸ ਦਿਨ ਘਰ ਵਿੱਚ ਨਹੀਂ ਹਨ ਵੀ ਉਹ ਬਾਹਰ ਗਏ ਨੇ ਤੇ ਉਹਨਾਂ ਦੇ ਘਰੇ ਪੈਸੇ ਨੇ ਉਹਦੀ ਸੂਚਨਾ ਦੇ ਹੀ ਇਹਨਾਂ ਨੇ ਸਾਰੀ ਇਹ ਪਲੈਨਿੰਗ ਕਰਕੇ ਇਹ ਡਕੈਤੀ ਨੂੰ ਅੰਜਾਮ ਦਿੱਤਾ ਸਰ ਇਹਨਾਂ ਕੋਲ ਵੈਪਨ ਕੋਈ ਨਹੀਂ ਸੀ ਆਪਣੀ ਕੁੰਜਨ ਕਰ ਲਿਆ ਇਹਨਾਂ ਕੋਲ ਇੱਕ ਰਵਾਲਵਰ ਸੀ ਉਹ ਸਟਿਲ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਇਹ ਰਾਤੀ ਹੀ ਲੈ ਕੇ ਆਏ ਹਾਂ ਅਸੀਂ ਮਹਾਰਾਸ਼ਟਰਾਂ ਤੋਂ ਉੱਥੇ ਭੱਜੇ ਹੋਏ ਸੀਗੇ ਪੁਲਿਸ ਨੇ ਬੜੀ ਸਾਇੰਟੀਫਿਕਲੀ ਟੈਕਨੀਕਲੀ ਇਹਨਾਂ ਦਾ ਫਾਲੋਅ ਅਪ ਕਰਕੇ ਉਹਨਾਂ ਨੂੰ ਅਰੈਸਟ ਕਰਨ ਦੀ ਕਾਮਯਾਬ ਹੋਈ ਆ ਡਿਊਰਿੰਗ ਰਿਮਾਂਡ ਐਂਡ ਇੰਟਰੋਗੇਸ਼ਨ ਜਿਹੜੀਆਂ ਬਾਕੀ ਗੱਲਾਂ ਨੇ ਵੀ ਐਗਜ਼ੈਕਟਲੀ ਕਿੰਨੀ ਥੈਫਟ ਹੋਈ ਸੀ ਕਿੰਨਾ ਸੋਨਾ ਸੀ ਕਿੰਨੇ ਗਹਿਣੇ ਸੀ ਉਸ ਹਿਸਾਬ ਦੇ ਨਾਲ ਉਹ ਪਤਾ ਲਾ ਕੇ ਬਾਕੀ ਜਿਹੜੀ ਸਾਰੀ ਰਿਕਵਰੀ ਪੈਂਡਿੰਗ ਆ ਉਸੇ ਕਰ ਲਵਾਂਗੇ ਉਹਨਾਂ ਦਾ ਬਿਲਕੁਲ ਠੀਕ ਆ ਉਹ 95 90 95 ਲੱਖ ਹੀ ਦੱਸ ਰਹੇ ਨੇ ਇਹ ਤਾਂ 41 ਲੱਖ ਹੋ ਗਿਆ ਜਿਹੜੇ ਬਾਕੀ ਦੋ ਦੋਸ਼ੀ ਨੇ ਜਾਂ ਇਹਨਾਂ ਦੀ ਵੀ ਹਲੇ ਫਰਜ਼ ਹੈ ਜਿਹੜੀ ਪੁੱਛ ਗਈ ਸ਼ਾ ਉਹ ਤੋਂ ਅਸੀਂ ਜਿਹੜਾ ਵੀ ਪੈਸਾ ਹੋਊਗਾ ਜਿਹੜੀ ਵੀ ਰਿਕਵਰੀ ਕਰਨ ਵਾਲੀ ਬਾਕੀ ਹੋਊਗੀ ਅਸੀਂ ਰਿਕਵਰ ਕਰਾਂਗੇ ਵੈਪਨ ਉਹਨਾਂ ਦਾ ਜਿਹੜਾ ਲੈ ਕੇ ਚਲੇ ਗਏ ਵੈਪਨ ਵੀ ਲੈ ਗਏ ਸੀ ਉਹ ਜਿਹੜਾ ਇੱਕ ਹੋਰ ਬੰਦਾ ਹੈਗਾਗਾ ਜਿਹੜਾ ਸਟਿਲ ਅਸੀਂ ਉਹਦਾ ਨਾਮ ਨਹੀਂ ਡਿਸਕਲੋਜ਼ ਕਰਨਾ ਉਸ ਬੰਦੇ ਦੇ ਕੋਲੋਂ ਸੰਭਾਵਨਾ ਹੈਗੀ ਆ ਜਾਂ ਹੋ ਸਕਦਾ ਇਹਨਾਂ ਦੀ ਜਿਹੜੀ ਫਰਦਰ ਇਨਟੈਰੋਗੇਸ਼ਨ ਚ ਰਿਮਾਨਡਰਾਨ ਆ ਜਿਹੜਾ ਇਹਨਾਂ ਤੋਂ ਪੁੱਛਗਿੱਛ ਕਰਕੇ ਜਿੱਥੋਂ ਵੀ ਅਸੀਂ ਉਹਨੂੰ ਰਿਕਵਰ ਕਰ ਲਾਂਗੇ ਕੋਈ ਸ਼ਾਇਦ ਡਰਾਈਵਰ ਦੀ ਇਨਵੋਲਵਡ ਹੈਗੀ ਡਰਾਈਵਰ ਦੀ ਕਿਉਂਕਿ ਡਰਾਈਵਰ ਦੀ ਬੇਟੀ ਨਹੀਂ ਕਰਦਾ ਨਹੀਂ ਡਰਾਈਵਰ ਦੀ ਕੋਈ ਇਨਵੋਲਵਮੈਂਟ ਨਹੀਂ ਡਰਾਈਵਰ ਦੀ ਲੜਕੀ ਨੂੰ ਹੀ ਇਸ ਗੱਲ ਦਾ ਪਤਾ ਸੀ ਐਜ਼ ਆਫ ਨਾਉ ਡਰਾਈਵਰ ਦੇ ਬਾਰੇ ਕੋਈ ਇਦਾਂ ਦੀ ਸੂਚਨਾ ਨਹੀਂ ਮਿਲੀ ਕੋਈ ਇਨਵੋਲਵਮੈਂਟ ਸਰ ਘਰ ਦਾ ਕੰਮ ਕਰਦੀ ਸੀ ਲੜਕੀ ਕੰਮ ਕਰਦੀ ਹੁੰਦਾ ਸਰ ਹਾਂਜੀ ਲੜਕੀ ਉਹਦਾ ਘਰ ਕੰਮ ਕਰਦੀ ਸੀ ਲੜਕੀ ਦਾ ਆਉਣ ਜਾਣ ਸੀ ਆਪਣੇ ਪਿਤਾ ਦਾ ਡਰਾਈਵਰ ਹੋਣ ਦੇ ਨਾਂ ਤੇ ਉਹਨਾਂ ਦੇ ਘਰੇ ਕੰਮ ਕਰਨ ਦੀ ਨਹੀਂ ਹੈ ਸੀ ਸਰ ਟੋਟਲ ਨਾਮਿਨੇਟ ਕਿੰਨੇ ਕੀਤੇ ਨੇ ਤੇ ਹੁਣ ਜਿਹੜੇ ਬੰਦੇ ਰਹਿ ਗਏ ਨੇ ਫੜਵਾ ਲੈ ਨੋ 9 ਬੰਦੇ ਟੋਟਲ ਨਾਮਿਨੇਟ ਹੋਏ ਨੇ origianlly ਸਾਨੂੰ ਜਿਹੜਾ ਇਹਨਾਂ ਦੀ origianl information ਦਾ ਚਾਰ ਬੰਦੇ ਆਏ ਸੀ ਪਰ ਚਾਰ ਤੋਂ ਅਸੀਂ ਜਿਹੜੇ ਟੋਟਲ 9 ਬੰਦੇ ਨਾਮਿਨੇਟ ਕਰ ਲਏ ਨੇ ਜਿਨ੍ਹਾਂ ਚੋਂ 7 ਬੰਦੇ ਅਰੈਸਟ ਕਰ ਲਏ ਨੇ 2 ਬਾਕੀ ਨੇ ਉਹਨਾਂ ਨੂੰ ਵੀ ਜਲਦੀ ਅਰੈਸਟ ਕਰ ਲੈ ਸਰ ਲੜਕੀ ਦਾ ਜਿਹੜਾ ਜਿਹੜੇ ਲੜਦੇ ਸੀ ਇਸੇ ਲੜਕੀ ਦਾ ਦੁਬਾਰੇ ਬੁਲਾਵਾ ਲੜਕੀ ਦਾ ਬੋਏਫ੍ਰੈਂਡ ਹੀ ਗੁਰਟੇਕ ਸੀ ਉਹਦਾ ਮੰਗੇਤਰ ਸੀ ਉਹਦੇ ਨਾਲ ਮੰਗਣੀ ਪੱਕੀ ਹੋਈ ਸੀ ਔਰ ਰਿਕਾਰਡ ਨਹੀਂ ਸੀ ਇਨ੍ਹਾਂ ਦੇ ਉੱਪਰ ਸਰਹੰਗੂ ਕੋ ਸਾਕੇ ਨਾਮ ਹੈਗੇ ਆ ਜਾਂਦਾ ਕ੍ਰਿਮੀਨਲ ਕਾਟਸ ਹਾਂਜੀ ਇਨ੍ਹਾਂ ਇਨ੍ਹਾਂ ਤੋਂ ਜਿਹੜਾ ਜਿਹੜਾ ਮੇਨ ਇਹਨਾਂ ਦਾ ਮਾਸਟਰਮਾਈਂਡ ਆ ਗੁਰਪ੍ਰੀਤ ਸਿੰਘ ਉਹਦੇ ਇੱਕ ਕਤਲ ਦਾ ਪਰਚਾ ਦਰਜ ਸੀ ਉਹਦੇ ਇੱਕ ਨਸ਼ਿਆਂ ਦਾ ਐਨਡੀਪੀਐਸ ਦਾ ਪਰਚਾ ਦਰਜ ਆ ਜਿਹੜਾ ਸੰਦੀਪ ਆ ਉਹਤੇ ਵੀ ਕਾਰਮਜ਼ੈਕ ਦਾ ਪਰਚਾ ਦਰਜ ਆ ਇੱਕ ਹੋਰ ਬੰਦਾਗਾ ਉਹਤੇ ਐਕਸਾਈਜ਼ ਦਾ ਪਰਚਾ ਦਰਜ ਆ ਇਤੋਂ ਇਤੋਂ ਅਲੱਗ-ਅਲੱਗ ਬੰਦਿਆਂ ਤੋਂ ਹੀ ਰਿਕਵਰ ਹੋਏ ਨੇ ਲੋਕਲ ਨੇ ਕਿਸੇ ਨੇ ਕਿਸੇ ਨੂੰ ਦਿੱਤੇ ਸੀ ਕਿਸੇ ਨੇ ਕਿਸੇ ਨੂੰ ਦਿੱਤੇ ਸੀ ਉਹ ਅਸੀਂ ਸਾਰੀ ਰਿਕਵਰੀ ਪਾ ਲਈ ਆ ਉਹ ਉਹ ਵੀ ਅਸੀਂ ਦੋ ਬੰਦੇ ਆ ਜਿਹੜੇ ਵਿੱਚ ਇਨਵੋਲਵ ਆ ਇੱਕ ਜਿਹੜਾ ਮੇਨ ਦੋਸ਼ੀ ਹੈਗਾ ਉਹਦਾ ਮਾਮਾ ਸੀ ਉਹ ਆ ਉਹਦੇ ਮਾਮੇ ਨੂੰ ਕੁਝ ਜਿਹੜਾ ਸਮਾਨ ਦੇ ਗਿਆ ਸੀ ਕੁਝ ਉਹ ਤੋਂ ਰਿਕਵਰੀ ਹੋਈ ਆ ਸੇਮ ਇੱਕ ਹੋਰ ਹੈਗਾ ਬੰਦਾ ਇਹਦਾ ਜਿਹੜਾ ਜਿਹੜਾ ਗੋਲਟੇਕ ਆ ਇਹਦਾ ਫਾਦਰ ਆ ਹਰਦੀਪ ਸਿੰਘ ਉਦੋਂ ਵੀ ਅਸੀਂ ਰਿਕਵਰੀ ਕੀਤੀ ਆ ਕੁਝ ਉਹ ਤੋਂ ਪੈਸੇ ਮਿਲੇ ਸੀ ਉਹਨੂੰ ਵੀ ਜੀ ਰੈਸਪਰ ਇਹ 11 ਦਾ ਕਹਿੰਦੇ ਕਿ 225 ਕਿਲੋ ਹੈਗਾ ਇੱਥੇ 200 ਗ੍ਰਾਮ ਤੇ ਹੀ ਦੱਸ ਰਹੇ ਆ ਉਹ 800 ਗ੍ਰਾਮ ਆ ਜੀ ਉਹਨਾਂ ਨੂੰ ਵੀ ਅਸੀਂ ਘਰ ਵਾਲਿਆਂ ਨੂੰ ਦੱਸਿਆ ਉਹ ਕਹਿੰਦੇ ਅਸੀਂ ਲੇਡੀਜ਼ ਨਾਲ ਕੰਸਲਟ ਕਰਕੇ ਅਸੀਂ ਵੀ ਫਾਈਨਲੀ ਚੈੱਕ ਕਰਦੇ ਆ ਵੀ ਕਿੰਨਾ ਹੈ ਅਸੀਂ ਦੋਸ਼ੀਆਂ ਦੀ ਪੁਸ਼ਕਸ਼ ਤੋਂ ਅਸੀਂ ਵੀ ਸਟੈਬਲਿਸ਼ ਕਰ ਲਾਂਗੇ ਵੀ ਐਗਜੈਕਟਲੀ ਜਿਹੜਾ ਕਿੰਨਾ ਜਿਹੜਾ ਉਹਨਾਂ ਦਾ ਗਹਿਣਾ ਸੀ ਕਿੰਨਾ ਸੋਨੇ ਦਾ ਮਹਾਰਾਸ਼ਟਰ ਦੀ ਪੁਲਿਸ ਜਾਂਚ ਚੱਲ ਰਹੀ ਸੀ ਇਹ ਵੀ ਕੋਈ ਬੜੀ ਰਿਕਵਰੀ ਹੋਈ ਹੈ ਬੰਦੇ ਦਾ ਕੋਈ ਡਾਇਰੈਕਟ ਟਿਪ ਆਫ ਦਾ ਉਦੋਂ ਉਦੋਂ ਬੰਦੇ ਮਿਲੇ ਨੇ ਇਹ ਇਥੋਂ ਜਦੋਂ ਇਹਨਾਂ ਨੇ ਇਹ ਰੋਬਰੀ ਕਰਕੇ ਆ ਉਥੋਂ ਲੁਕਣ ਦੇ ਨਜ਼ਰੀਏ ਇਹਨਾਂ ਇਹਨਾਂ ਜੋ ਇੱਕ ਬੰਦਾ ਪਹਿਲਾਂ ਉੱਥੇ ਕੰਮ ਕੰਮ ਕਰਦਾ ਸੀ ਉਸ ਜਰੀਏ ਉੱਥੇ ਜਾ ਕੇ ਲੁਕਣ ਦੇ ਲਈ ਉੱਥੇ ਗਏ ਸੀ ਸਭਾ ਰਾਸ਼ਟਰ ਜਾਣ ਦਾ ਮਕਸਦ ਕੀ ਸੀ ਇਹ ਨਹੀਂ ਦੱਸਦੇ ਇਹਨਾਂ ਨੇ ਆਪਣਾ ਇਦੋਂ ਰੋਬਰੀ ਕਰਕੇ ਜਾ ਕੇ ਸੈਟਲ ਹੋਣ ਦਾ ਸੀ ਵੀ ਇੱਥੇ ਨੇੜੇ ਆ ਫੜੇ ਜਾਵਾਂਗੇ ਪਛਾਣ ਹੋ ਜਾਊਗਾ ਇੱਥੋਂ ਜਾ ਕੇ ਲੁਗਣਗਾ ਸੀ ਇਹਨਾਂ ਦੀ ਉੱਥੇ ਜਾ ਕੇ ਉੱਥੇ ਲੋਕੇ ਕੋਈ ਸਟਾਈਮ ਕੱਢਾਂਗੇ ਜੋ ਟਾਈਮ ਪਾਸ ਹੋ ਗਿਆ ਦੁਆਰਾ ਵਾਪਸ ਆ ਲੈਣਗੇ ਹਾਂਜੀ ਹਾਂਜੀ ਉਹ ਉਹਨਾਂ ਦੇ ਨਾਂ ਅਸੀਂ ਇਨਵੈਸਟੀਗੇਸ਼ਨ ਦੀ ਜਿੰਨਾ ਕਰਕੇ ਡਿਕਲੇਅਰ ਨਹੀਂ ਕਰ ਸਕਦੇ ਉਹ ਫੜਨ ਤੋਂ ਬਾਅਦ ਦੱਸ ਦਾਂਗੇ ਮਾਸਟਰਮਾਈਂਡ ਇਹਨਾਂ ਦਾ ਗੁਰਬ੍ਰੀਤ ਸਿੰਘ ਗੁਰ ਗੁਰਪਲੀਤੀਆ ਯਸ ਸਰ ਇਹ ਰਿਪੋਰਟ ਸੇ ਕਿਸ ਤਰ੍ਹਾਂ ਕਿ ਤੁਹਾਨੂੰ ਕਿਸ ਤਰ੍ਹਾਂ ਸੱਜਾਇਆ ਸਵਾਲ ਕਿੰਨਾ ਕਿਉਂ ਰ ਹੈ ਸਾਡੀ ਪੁਲਿਸ ਨੇ ਪ੍ਰੋਫੈਸ਼ਨਲੀ ਐਂਡ ਸਾਇੰਟਿਫਿਕਲੀ ਹਰ ਤਰ੍ਹਾਂ ਦੇ ਜਿਹੜੇ ਉਹਨਾਂ ਦੇ ਹੈਗੇ ਨੇ ਸਕਿਲਸ ਹੈਗੇ ਉਹ ਯੂਜ਼ ਕੀਤੇ ਆ ਉਹ ਯੂਜ਼ ਕਰਕੇ ਹੀ ਡਿਸਕੀਤੀ ਸਰ ਇਹ ਗੈਂਗ ਸੀ ਪ੍ਰੋਪਰ ਕਿ ਇਹਨਾਂ ਨੇ ਦੋਸਤੀ ਬਣਾਈ ਲੁੱਟ ਵਾਸਤੇ ਇਹ ਜਿਹੜਾ ਇਦਾਂ ਦਾ ਅੰਜਾਮ ਆ ਐਜ਼ ਆਫ ਨਾਓ ਦੀ ਹੁਣ ਤੱਕ ਦੀ ਪੁਛ ਗੇਸ ਤੋਂ ਇਹ ਪਹਿਲੀ ਵਾਰੀ ਹੋਇਆ ਉਸ ਲੜਕੀ ਦੀ ਸੂਚਨਾ ਦੇ ਆਧਾਰ ਤੇ ਇਹਨਾਂ ਨੇ ਲਾਲਚਵਸ ਆ ਕੇ ਕੁਝ ਕ੍ਰਿਮੀਨਲ ਬੰਦੇ ਸੀ ਕੁਝ ਹੋਰ ਨਾਰਲ ਵਾਲੇ ਕਿਸੇ ਨੇ ਕੋਈ ਰਹਿਣ ਦਾ ਇੰਤਜ਼ਾਮ ਕਰਦਾ ਕਿਸੇ ਨੂੰ ਭਜਾਉਣ ਦਾ ਇੰਤਜ਼ਾਮ ਕਰਦਾ ਇਹ ਫਸਟ ਟਾਈਮ ਇਦਾਂ ਦਾ ਨੋਟਿਸ ਆਇਆ ਵਾਕੀ ਇੰਟੈਰੋਗੇਸ਼ਨ ਦੌਰਾਨ ਜੋ ਵੀ ਗੱਲ ਸਾਹਮਣੇ ਆਵੇਗੀ ਕੋਈ ਇਹਨਾਂ ਦਾ ਹੋਰ ਪ੍ਰੀਵੀਅਸ ਇਦਾਂ ਦਾ ਕ੍ਰਾਈਮ ਆ ਜਿਹੜਾ ਨਾ ਰਿਕਾਰਡਡ ਹੋਵੇ ਨਾ ਰਜਿਸਟਰਡ ਹੋਵੇ ਉਸੇ ਪਤਾ ਲਾਵਾਂਗੇ ਤੁਸੀਂ ਕਿਉਂ ਸਰ ਰਹਿੰਦਾ ਕਿੱਥੇ ਐਂਦੇ ਜੀ ਕਰਦਾ ਕੀ ਹੈ ਵੈਸੇ ਉਹ ਪ੍ਰੋਫੈਸ਼ਨ ਕੀ ਹੈ ਗੁਰਪ੍ਰੀਤ ਸਬਜ਼ੀ ਦਾ ਸਬਜ਼ੀ ਵੇਚਣ ਦਾ ਕੰਮ ਕਰਦਾ ਜੀ ਇੱਥੇ ਹੀ ਇੰਦਰਾ ਕਲੋਨੀ ਮਜੀਟਾ ਰੋਡ ਅਮਰਸਾ ਚ ਰਹਿੰਦਾ ਸਾਕ ਤੇ ਇਨਵੈਸਟ ਕਰਦਾ ਜਾਂ ਭਜਨਾ ਦੀ ਬਾਅਦ ਜਾਂ ਕੋਈ ਇਸ ਚੀਜ਼ ਕਿਸੇ ਅਦਾ ਦੀ ਕੋਈ ਗੱਲ ਸਾਹਮਣੇ ਨਹੀਂ ਲੁਟੇਰੀਆਂ ਦਾ ਮੋਟਿਵ ਕੀ ਹੁੰਦਾਗਾ ਲੁਟੇਰੀਆਂ ਦਾ ਮੋਟਿਵ ਤਾਂ ਲੁੱਟਦਾ ਮਾਲ ਇਕੱਠਾ ਕਰਨਾ ਆਦਰ ਟਾਈਮ ਪਾਸ ਕਰਨਾ ਇਹੀ ਹੁੰਦਾਗਾ ਇਹਨਾਂ ਦੀ ਇਨਵੈਸਟਮੈਂਟ ਟਾਈਪ ਜਾਂ ਉਹਦਾਂ ਦੀ ਕੋਈ ਵਿਜਨ ਨਹੀਂ ਹੈਗੀ ਇਹ ਸਾਰੇ ਨਾਰਮਲੀ ਕੋਈ ਸ਼ੈਫ ਦਾ ਕੰਮ ਕਰਦਾ ਕੋਈ ਟੈਕਸੀ ਦਾ ਕੰਮ ਕਰਦਾ ਇੱਕ ਲਾਲਚ ਵਾਸੋ ਕੇ ਇਹਨਾਂ ਨੇ ਇਹ ਲੁੱਟ ਜਿਹੜੀ ਕੀਤੀ ਆ ਠੀਕ ਠੀਕ ਲੇਕਿਨ ਅੱਜ ਗੋਲਡੀ ਬ੍ਰਾਡ ਤੇ ਪਰਚਾ ਦਰਜ ਹੋਇਆ ਸੀ ਬਲੈਂਚ ਕੀ ਹੈ ਮਸਲਾ ਸਾਰਾ ਉਹ ਇੱਕ ਵਿਅਕਤੀ ਨੂੰ ਉਹਨਾਂ ਨੇ ਧਮਕੀ ਦਿੱਤੀ ਸੀ 골ਡੀ ਬ੍ਰਾਡ ਦਾ ਨਾਮ ਲੈ ਕੇ ਐਕਸਟਰਸ਼ਨ ਦੀ ਧਮਕੀ ਦਿੱਤੀ ਸੀ ਉਹ ਇਮੀਡੀਏਟਲੀ ਪੁਲਿਸ ਨੇ ਉਹਨਾਂ ਦੇ ਲਿੰਕਸ ਤੋਂ ਸਟੈਬਲਿਸ਼ ਕਰਕੇ ਉਹ ਦੋਨੇ ਬੰਦੇ ਜਿਹੜੇ ਫਰਜੀ 골ਡੀ ਬ੍ਰਾਡ ਦਾ ਨਾਮ ਲੈ ਕੇ ਉਹਨੇ ਇੱਕ ਕਾਲ ਕੀਤੀ ਸੀ ਉਦੋਂ ਐਕਸਟਰਸ਼ਨ ਕਰਨ ਦੀ ਕਾਲ ਪਾਈ ਸੀ